ਤੇ ਹੁਣ ਤੁਸੀਂ ਉਨਾਸੀ ਤੋਂ ਪ੍ਰੈਕਟਿਸ ਜਿਹੜਾ ਇਹ ਕਰ ਰਹੇ ਹੋ ਨਾ, ਤੁਸੀਂ ਬਹੁਤ ਸਾਰੇ, ਕਿਉਂਕਿ ਤੁਹਾਡੇ ਕੋਲ ਲੰਮਾ ਤਜਰਬਾ ਤੁਹਾਡੇ ਕੋਲ ਨਾ, ਤੇ ਉਦੋਂ ਤੇ ਹੁਣ ਪੇਸ਼ੈਂਟ ਦੇ ਕਿ ਬਿਮਾਰੀਆਂ ਦਾ ਪਹਿਲਾਂ ਆਪਾਂ ਗੱਲ ਕਰੀਏ ਨਾ, ਉਦੋਂ ਕਿੱਦਾਂ ਦੀਆਂ ਬਿਮਾਰੀਆਂ ਪੇਸ਼ੈਂਟ ਲੈ ਕੇ ਆਉਂਦੇ ਸੀ, ਹੁਣ ਜਿਹੜੀ ਆਪਸ ਪਿਛਲੇ ਦਸ ਪੰਦਰਾਂ ਸਾਲ ਤੋਂ ਇਹ ਕਿੰਨਾ ਕੁ ਫਰਕ ਪਿਆ ਜੀ?
ਸੋ ਅੱਜ ਤੋਂ ਵੀਹ ਸਾਲ ਪਹਿਲਾਂ ਜਦੋਂ ਮੈਂ ਪ੍ਰੈਕਟਿਸ ਸ਼ੁਰੂ ਕੀਤੀ ਨਾ ਸੈਵਨਟੀ ਨਾਈਨ ਦੇ ਵਿੱਚ,
ਹਾਂਜੀ। ਹਾਂਜੀ।
ਅਸੀਂ ਵੀ ਮੈਂ ਅੱਜ ਵੀ ਆਪਣੇ ਆਪ ਨੂੰ ਹਮੇਸ਼ਾ ਇਹੀ ਕਹਿਣਾ ਹੈਗਾ ਕਿ ਬੀਇੰਗ ਏ ਡਾਕਟਰ, ਮੈਨੂੰ ਛਿਆਲੀ ਸਾਲ ਹੋ ਗਏ ਚਾਹੇ ਪ੍ਰੈਕਟਿਸ ਕਰਦੇ ਨੂੰ, ਹੁਣ ਸੰਤਾਲੀ ਹੋ ਜਾਣਗੇ ਫਰਜ਼ ਕਰ ਲਓ, ਲੇਕਿਨ ਆਪਾਂ we are always a student, ਹੈ ਨਾ।
ਹਾਂਜੀ। ਹਾਂਜੀ ਹਾਂ। ਜੀ। ਹਾਂਜੀ ਹਾਂ। ਉਹ
ਕਾਰਨ ਕੀ ਹੈਗਾ, ਮੈਂ ਜਿੱਦਾਂ ਪਹਿਲੇ ਵੀ ਕਿਹਾ ਹੈਗਾ, ਮੈਂ ਹਮੇਸ਼ਾ ਇਹੀ ਕਹਿਣਾ ਕਿ ਸਾਡੇ ਗੁਰੂਆਂ ਤੋਂ ਇਲਾਵਾ, ਮਾਂ ਬਾਪ ਤੋਂ ਬਾਅਦ, ਪਰਮਾਤਮਾ ਤੋਂ ਬਾਅਦ ਜੇ ਸਾਡਾ ਕੋਈ ਗੁਰੂ ਹੈਗਾ ਤਾਂ ਸਾਡੇ ਪੇਸ਼ੈਂਟ ਹੈਗੇ ਆ।
ਹਾਂਜੀ। ਜੀ। ਹੂੰ।
ਮਤਲਬ ਉਹ ਰੋਜ਼ ਆਉਂਦੇ ਆ, ਆਪਣੀ ਤਕਲੀਫ ਚਾਹੇ ਲੈ ਕੇ ਆਉਂਦੇ ਆ, ਲੇਕਿਨ ਸਾਨੂੰ ਰੋਜ਼ ਸਿਖਾ ਕੇ ਜਾਂਦੇ ਹੈਗੇ ਆ।
ਹੂੰ।
ਤਾਂ ਨਵੀਂ ਗੱਲ ਜਿੱਦਾਂ ਆਪਾਂ ਹੁਣ ਤੁਸੀਂ ਕੀਤੀ ਵੀ ਪੀੜ੍ਹੀ ਦਰ ਪੀੜ੍ਹੀ ਕਿਹੜਾ ਨਵਾਂ ਚੈਲੰਜ ਆਇਆ, ਸਾਨੂੰ ਕਿਹਨੇ ਸਿਖਾਇਆ?
ਹੂੰ। ਹਾਂਜੀ ਹਾਂ।
ਉਹ ਸਾਨੂੰ ਸਾਡੇ ਪੇਸ਼ੈਂਟਾਂ ਨੇ ਸਿਖਾਇਆ ਹੈਗਾ।
ਜੀ, ਪੇਸ਼ੈਂਟ ਹਾਂ। ਹਾਂਜੀ।
ਤੋ ਇਸ ਕਰਕੇ ਅਸੀਂ ਲੋਕ ਆਪਣੇ ਪੇਸ਼ੈਂਟਾਂ ਨੂੰ ਆਪਣਾ ਗੁਰੂ ਵੀ ਮੰਨਦੇ ਹਾਂ।
ਜੀ।
ਔਰ ਇੱਕ ਮੇਰੀ ਹੋਰ ਵੀ ਮੰਨਣਾ ਹੈਗਾ ਕਿ ਵੀ ਜਿਹੜਾ ਪੇਸ਼ੈਂਟ ਜਿਹਦੀ ਜਿਹੜੇ ਜੇ ਐਜ਼ ਏ ਫੈਮਿਲੀ ਫਿਜ਼ੀਸ਼ੀਅਨ ਮੈਂ ਗੱਲ ਕਰਾਂ ਤਾਂ ਵੀ ਮੈਨੂੰ ਜੇ ਮੈਨੂੰ ਅਕਲ ਹੈਗੀ ਹੈ, ਪੰਜਾਬੀ ਜੇ ਮੈਂ ਕਲੈਵਰ ਹੈਗਾ, ਤਾਂ ਮੈਨੂੰ ਆਪਣੇ ਪੇਸ਼ੈਂਟ ਦੀ ਲੰਬੀ ਉਮਰ ਦੀ ਕਾਮਨਾ ਨਹੀਂ, ਉਹਦੀ ਕੋਸ਼ਿਸ਼ ਕਰਨੀ ਚਾਹੀਦੀ ਹੈ, ਚਾਹੇ ਆਪਾਂ ਕਰ ਸਕਦੇ ਹਾਂ ਚਾਹੇ ਨਹੀਂ ਕਰ ਸਕਦੇ, ਇਹ ਇਹ ਅਲੱਗ ਗੱਲ ਹੋ ਗਈ, ਮੁੱਦਾ ਅਲੱਗ ਗੱਲ ਹੋ ਗਿਆ, ਉਹ ਕਿੱਦਾਂ ਹੋ ਗਿਆ।
ਕਿਹੜੀ ਜੀ? ਹਾਂਜੀ। ਜੀ। ਹਾਂਜੀ। ਹੂੰ। ਜੀ। ਜਾਂ ਨਹੀਂ ਕਰ ਸਕਦੇ, ਹਾਂ। ਜੀ ਜੀ ਹਾਂ।
ਇਹ ਇਸ ਵਾਸਤੇ ਨਹੀਂ ਕਰਨੀ ਵੀ ਉਹਦੀ ਲੰਬੀ ਉਮਰ ਕਰਨੀ ਹੈ।
ਹਾਂ।
ਜੇ ਤੁਸੀਂ ਆਪਣੀ ਉਮਰ ਲੰਬੀ ਕਰਨੀ ਹੈ ਤਾਂ ਤੁਹਾਨੂੰ ਆਪਣੇ ਪੇਸ਼ੈਂਟ ਦੀ ਲੰਬੀ ਉਮਰ ਕਰਨੀ ਪਊਗੀ।
ਤਾਂ ਹੂੰ।
ਇਹਦੇ ਵਿੱਚ ਮੇਰਾ ਇੱਕ ਮੰਨਣਾ ਇਹ ਹੈਗਾ, ਕਿਉਂਕਿ ਹੁਣ ਤਾਂ ਉਹ ਬਹੁਤ ਘੱਟ ਹੁੰਦਾ ਹੈਗਾ ਜੋ ਪਹਿਲੇ ਹੁੰਦਾ ਸੀਗਾ।
ਜੀ। ਹਾਂ।
ਜਦੋਂ ਮੈਂ ਉਨਾਸੀ 'ਚ ਪ੍ਰੈਕਟਿਸ ਸ਼ੁਰੂ ਕੀਤੀ ਹੈ, ਸਾਡੇ ਹੱਥਾਂ 'ਚ ਵੀ ਬਹੁਤ ਬੰਦੇ ਮਰਦੇ ਸੀਗੇ।
ਹਾਂਜੀ। ਹਾਂਜੀ ਹਾਂ।
ਅਸੀਂ ਲੋਕ ਇਲਾਜ ਕਰਵਾਉਂਦੇ ਸੀ, ਹਸਪਤਾਲਾਂ ਨਾਲ ਵੀ ਜੁਆਇੰਟ ਕਰਦੇ ਸੀ, ਫਿਰ ਵੀ ਬੰਦੇ ਬਹੁਤ ਮਰਦੇ ਸੀ।
ਹੂੰ। ਹਾਂਜੀ।
ਸਾਨੂੰ ਮਰਨਾ ਬਹੁਤ ਦੇਖਣਾ ਪੈਂਦਾ ਸੀਗਾ।
ਹੂੰ।
ਸਾਨੂੰ ਉਦੋਂ ਪਤਾ ਵੀ ਕਮੇਟੀ ਦੇ ਸਰਟੀਫਿਕੇਟ ਦੇ ਉੱਤੇ ਅਸੀਂ ਕਿੰਨੇ ਸਾਈਨ ਕੀਤੇ ਹੋਣਗੇ।
ਜੀ।
ਅਤੇ ਹੁਣ ਉਦੋਂ ਮੈਂ ਇਹ ਸੋਚਦਾ ਵੀ ਜੇ ਮੈਂ ਬਾਣੀਆ ਹੈਗਾ, ਜੇ ਮੈਂਨੇ ਆਪਣੀ ਉਮਰ ਲੰਬੀ ਕਰਨੀ ਹੈਗੀ ਹੈ ਤਾਂ ਮੈਨੂੰ ਆਪਣੇ ਮਰੀਜ਼ ਦੀ ਲੰਬੀ ਉਮਰ ਕਰਨੀ ਪਊਗੀ।
ਹਾਂਜੀ। ਕਰਨੀ ਪਊਗੀ।
ਕਾਰਨ ਕੀ ਹੈਗਾ ਵੀ ਜਿੰਨੇ ਡੈਥ ਸਰਟੀਫਿਕੇਟ ਦੇ ਕੇ ਮੈਂ ਮਰਨਾ ਹੈਗਾ
ਹੂੰ। <laughs> ਹਾਂ।
ਉਹ ਮੈਨੂੰ ਦੇਣੇ ਪੈਣੇ।
ਦੇਣੇ।
ਪੰਜਾਬੀ ਜਿੰਨਿਆਂ ਨੂੰ ਮਾਰ ਕੇ ਮੈਨੇ ਮਰਨਾ ਹੈਗਾ ਉਹ ਮੈਨੂੰ ਦੇਣੇ ਪੈਣੇ ਆ।
ਹੂੰ। <laughs> ਸਹੀ ਗੱਲ ਹੈ।
ਅਤੇ ਬਿਹਤਰ ਹੈਗਾ ਵੀ ਜੇ ਕੋਈ ਦੋ ਹਜ਼ਾਰ ਪੱਚੀ 'ਚ ਮਰਨ ਵਾਲਾ ਹੈਗਾ, ਆਪਾਂ ਕੋਸ਼ਿਸ਼ ਕਰੀਏ ਵੀ ਉਹ ਦੋ ਹਜ਼ਾਰ ਚਾਲੀ ਤੱਕ ਚੱਲ ਜੇ, ਅਤੇ ਦੋ ਹਜ਼ਾਰ ਚਾਲੀ ਤੱਕ ਚੱਲ ਜੇ ਤਾਂ ਇਹਦਾ ਮਤਲਬ ਹੈ ਵੀ ਦੋ ਹਜ਼ਾਰ ਚਾਲੀ ਤੱਕ ਆਪਾਂ ਨੂੰ ਵੀ ਜਿਉਂਦੇ ਰਹਿਣਾ ਪਊਗਾ ਉਹ ਕਾਗਜ਼ 'ਤੇ ਸਾਈਨ ਕਰਨ ਵਾਸਤੇ ਕਮੇਟੀ ਵਾਲੇ 'ਤੇ।
ਹਾਂ। ਹੂੰ। ਹੂੰ। ਹਾਂ। ਹੂੰ, ਬਿਲਕੁਲ।
ਤੁਸੀਂ ਸਮਝ ਗਏ ਮੇਰੀ ਗੱਲ ਵੀ ਮੇਰੀ ਲੰਬੀ ਉਮਰ
ਸਮਝ ਗਏ ਗੱਲ, ਬਿਲਕੁਲ ਸਮਝ ਗਏ। ਹੂੰ, ਨਾਲ ਉਹਦੀ ਉਮਰ ਜਿਹੜੀ ਆ ਜ਼ਿਆਦਾ ਮਾਇਨੇ ਰੱਖਦੀ ਹੈ।
ਨਾਲ ਤਾਂ ਹੀ ਲੰਬੀ ਉਮਰ ਹੋਊਗੀ ਜੇ ਮੈਂ ਆਪਣੇ ਮਰੀਜ਼ ਦੀ ਉਮਰ ਨੂੰ ਲੰਬੀ ਕਰ ਪਾਵਾਂ।
ਹਾਂ। ਹੂੰ। ਹੂੰ, ਹਾਂਜੀ।
ਕਿਉਂ? ਕਿਉਂਕਿ ਉਹ ਮੰਦਭਾਗੀ ਘਟਨਾ ਜਿਹੜੀ ਮੇਰੀ ਕਿਸਮਤ ਦਾ ਹਿੱਸਾ ਹੈਗਾ,
ਹੂੰ। ਜੀ,
ਉਹ ਜਿੰਨੀ ਵੀ ਟਲ ਸਕੇ
ਉਹ ਟਲ ਜੇ,
ਉਹਨੂੰ ਟਾਲਿਆ ਜਾਵੇ।
ਜਿਵੇਂ ਪੁੱਛਦਾ ਸੀ ਕਿ ਹੁਣ ਜਿਹੜੀ, ਹਾਂਜੀ।
ਸੋ ਸੋ ਜਦੋਂ ਅਸੀਂ ਪ੍ਰੈਕਟਿਸ ਸ਼ੁਰੂ ਕੀਤੀ, ਉਦੋਂ ਤਾਂ ਸਾਰੇ ਪਾਸੇ ਜੁਗਾੜ ਚੱਲ ਰਿਹਾ ਸੀਗਾ।
ਹਾਂਜੀ, ਜੀ।
ਲੇਕਿਨ ਉੱਨੀ ਸੌ ਅਠਾਨਵੇਂ, ਨੜਿਨਵੇਂ, ਦੋ ਹਜ਼ਾਰ ਤੱਕ ਆਉਂਦੇ ਆਉਂਦੇ ਉਹ ਸਾਰੇ ਲੋਕ ਜਿਹੜੇ ਆਪਣੇ ਬੱਚਿਆਂ ਨੂੰ ਸਾਡੇ ਕੋਲ ਚੱਕ ਚੱਕ ਕੇ ਲਿਆਂਦੇ ਸੀਗੇ, ਉਹਨਾਂ ਨੂੰ ਕਿਸੇ ਨੂੰ ਬਲੱਡ ਪ੍ਰੈਸ਼ਰ ਹੋ ਗਿਆ, ਕਿਸੇ ਨੂੰ ਹਾਰਟ ਅਟੈਕ, ਕਿਸੇ ਨੂੰ ਕੋਈ ਹੋਰ ਬਿਮਾਰੀ, ਸ਼ੂਗਰ ਹੋ ਗਈ, ਹੈ ਨਾ।
ਜੀ ਹਾਂਜੀ ਜੀ, ਹਾਂਜੀ, ਜੀ, ਹਾਂਜੀ।
ਜਦ ਕਿ ਜਦੋਂ ਸਾਡੇ ਕੋਲ ਆਉਣਾ ਸ਼ੁਰੂ ਉਹਨਾਂ ਨੇ ਕੀਤਾ ਸੀਗਾ, ਉਹਨਾਂ ਨੂੰ ਕੋਈ ਚੈਲੰਜ ਨਹੀਂ ਸੀਗਾ।
ਹਾਂਜੀ, ਅੱਛਾ ਜੀ। ਸਹੀ।
ਅਤੇ ਕਿਉਂਕਿ ਉਦੋਂ ਤੱਕ ਅਸੀਂ ਆਪਣੀ ਫੈਮਿਲੀ ਵੱਲੋਂ ਸੇਫ ਹੋ ਚੁੱਕੇ ਸੀਗੇ ਅਤੇ ਇਹ ਵੀ ਸਾਡੀ ਫੈਮਿਲੀ ਸੀਗੀ, ਪਰ ਇਹ ਸਾਡੀ ਫੈਮਿਲੀ ਉਦੋਂ ਰਿਸਕ ਦੇ ਵਿੱਚ ਸੀਗੀ, ਕਿਉਂਕਿ ਸਾਨੂੰ ਇਹ ਸਮਝ ਨਹੀਂ ਸੀ ਆ ਰਿਹਾ ਕਿ ਇੱਕ ਬੰਦਾ ਸਹੀ ਚੱਲਦਾ ਚੱਲਦਾ ਕਿੱਦਾਂ ਪੰਜਾਹ ਸਾਲ ਦੀ ਉਮਰ ਦੇ ਵਿੱਚ ਜਾਂ ਪਚਵੰਜਾ ਸਾਲ ਦੀ ਉਮਰ ਦੇ ਵਿੱਚ ਉਹ ਗਧੀ ਗੇਟ 'ਚ ਫਸ ਗਿਆ ਹੈਗਾ।
ਹੂੰ। ਹਾਂਜੀ, ਹੂੰ ਹਾਂਜੀ, ਹੂੰ ਹੂੰ ਹਾਂਜੀ।
ਅਤੇ ਫਿਰ ਕਿਉਂਕਿ ਆਪਾਂ ਉਹ ਆਪਣਾ ਸੋਸ਼ਲ ਕਾਜ਼ ਸ਼ੁਰੂ ਕਰ ਚੁੱਕੇ ਸੀਗੇ, ਅਤੇ ਫਿਰ ਅਸੀਂ ਉੱਧਰਲੇ ਪਾਸੇ ਨੂੰ ਹੋ ਗਏ।
ਅੱਛਾ ਜੀ।